ਬਾਣੀਆ ਕਹਿੰਦਾ ਮੂੰਹ ਤੇ, ਕਹਿੰਦਾ ਜੇਕਰ ਤੁਹਾਡੇ ਕੋਈ ਮਜ਼੍ਹਬੀ ਸਿੰਘ ਸੀਰੀ ਲੱਗਿਆ, ਤੁਸੀਂ ਉਹਨੂੰ ਚੂੜੇ ਤੋਂ ਬਲਕਾਇਦਾ ਨਹੀਂ ਭੈਣ ਦੇਣਾ ਨਾ ਹੋਏ ਤਾਂ। ਅੱਛਾ, ਸੁੱਤਾ ਪਿਆ ਭੈਣ ਚੋ, ਘਰੇ ਟਾਈਮ ਨਾਲ ਨਹੀਂ ਆਇਆ ਤੂੰ। ਬਲੈਕ ਅਸੀਂ ਵੀ ਕਰਦੇ, ਬਲੈਕ ਤੁਸੀਂ ਵੀ ਕਰਦੇ ਜੀ। ਅਸੀਂ ਬਲੈਕ ਕਿਵੇਂ ਕਰਦੇ, ਉਸ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਤੁਸੀਂ ਬਲੈਕ ਕਿਵੇਂ ਕਰਦੇ। ਇੱਕ ਬਾਣੀਏ ਨੇ ਸਵਾਲ ਕੀਤਾ, ਮੈਂ ਕਿਹਾ ਵੀ ਜ਼ਿਮੀਂਦਾਰ ਕੋਲੇ ਕਰੋੜਾਂ ਦੀ ਪੈਲੀ ਹੁੰਦੀ ਆ, ਉਹ ਬੰਦਾ ਫਿਰ ਵੀ ਘਾਟੇ 'ਚ, ਤੁਹਾਡੇ ਕੋਲੇ ਔੜਾ ਜ਼ਮੀਨ ਨਹੀਂ ਹੁੰਦੀ, ਤੁਸੀਂ ਫਿਰ ਵੀ ਵਾਧੇ 'ਚ ਕਿਉਂ, ਕਿਵੇਂ? ਬਾਣੀਆ ਪੂਜਾ ਕਰੀ ਜਾਂਦਾ ਸੀ, ਕਹਿੰਦਾ ਮੱਲ੍ਹੀ ਸਾਹਿਬ, ਮੈਨੂੰ ਪੂਜਾ ਕਰ ਲੈਣ ਦੇ, ਫਿਰ ਮੈਂ ਤੁਹਾਡੇ ਬਹਿ ਕੇ ਸਾਰੇ ਗਿਲੇ ਸ਼ਿਕਵੇ ਦੂਰ ਕਰ ਦਿੰਨਾ ਵੀ ਜ਼ਿਮੀਂਦਾਰ ਕਿਉਂ ਘਾਟੇ 'ਚ ਆ ਤੇ ਬਾਣੀਆ ਕਿਉਂ ਵਾਧੇ 'ਚ ਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗੱਲ ਸੁਣਨ ਵਾਲੀ ਆ। ਤਾਂ ਦੋਸਤੋ, ਜਦੋਂ ਬਾਣੀਆ ਵਿਹਲਾ ਹੋਇਆ, ਬਹਿ ਗਿਆ ਅੱਗੇ, ਸਭ ਤੋਂ ਪਹਿਲਾਂ ਉਹਨੇ ਮੈਨੂੰ ਪਾਣੀ ਪਿਆਇਆ, ਫਿਰ ਮੈਨੂੰ ਉਹਨੇ ਪਿਆਈ ਚਾਹ ਤੇ ਕਹਿੰਦਾ ਲੈ ਵੀ ਹੁਣ ਮੈਂ ਤੇਰੇ ਸਾਰੇ ਡਾਊਟ ਕਲੀਅਰ ਕਰਦਾ। ਕਹਿੰਦਾ ਵੀ ਤੁਹਾਡੇ ਪਿੰਡ ਜੱਟਾਂ ਨੇ ਕਿੰਨੀ ਕੁ ਪੈਲੀ ਠੇਕੇ ਲੈ ਰੱਖੀ? ਮੈਂ ਕਿਹਾ ਵੀ ਕਿਸੇ ਨੇ 5 ਲਈ ਆ, ਕਿਸੇ ਨੇ 10 ਲਈ ਆ, ਕਿਸੇ ਨੇ 20 ਲਈ, ਕਿਸੇ ਨੇ 40 ਵੀ ਲਈ, ਇਹਤੋਂ ਵੱਧ ਨਹੀਂ ਲਈ। ਕਹਿੰਦਾ ਅੱਜ ਤੋਂ 5 ਸਾਲ ਪਹਿਲਾਂ ਇੱਕ ਜ਼ਿਮੀਂਦਾਰ ਕੋਲੇ 40 ਕਿੱਲੇ ਜ਼ਮੀਨ ਠੇਕੇ ਤੇ ਸੀ, 10 ਕਿੱਲੇ ਉਹਦੀ ਆਪਦੀ, 40 ਕਿੱਲੇ ਜ਼ਮੀਨ ਉਹਦੇ ਕੋਲੇ ਠੇਕੇ ਤੇ ਸੀ। ਕੀ ਹੋਇਆ ਵੀ 40 ਦੀ 40 ਕਿੱਲੇ ਉਹਨੇ ਬਾਸਮਤੀ ਲਾ ਲਈ, ਉਸ ਦੀ ਬਾਸਮਤੀ 5000 ਨੂੰ ਕੁਆਂਟਲ ਵਿਕ ਗਈ। ਉਹਨੂੰ ਠੇਕੇ ਦੇ ਵਿੱਚੋਂ 20-22 ਲੱਖ ਰੁਪਈਆ ਬਚ ਗਿਆ ਇੱਕ ਸਾਲ। ਉਹਨੇ ਕੀ ਕੀਤਾ, ਅਗਲੇ ਸਾਲ ਫਿਰ ਉਹਨੇ ਪੈਲੀ ਠੇਕੇ ਲੈ ਲਈ ਤੇ ਅਗਲੇ ਸਾਲ ਉਹਨੇ ਜਿੱਥੇ 40 ਲਈ ਸੀ, ਉੱਥੇ ਉਹਨੇ 80 ਕਰਤੀ, ਆਪਦੀ ਪਾ ਕੇ ਉਹਦੇ ਕੋਲੇ ਹੋ ਗਈ 90 ਕਿੱਲੇ। ਠੇਕਾ ਉਹਨੇ ਵਧਾਤਾ, ਕਿਉਂਕਿ ਉਹਨੂੰ ਐਂ ਹੋ ਗਿਆ ਵੀ ਗਾਂਹ ਫਿਰ ਮੈਂ ਬਾਸਮਤੀ ਲਾ ਲੂੰਗਾ ਤੇ ਫਿਰ ਮੇਰੀ 5000 ਨੂੰ ਵਿਕ ਜੂਗੀ, ਤੇ ਐਰਕੀ ਐਂ ਕਰਦੇ ਆਂ ਆਪਾਂ 6-6, 7-7 ਹਜ਼ਾਰ ਠੇਕਾ ਵਧਾ ਕੇ ਲੈ ਲੈਂਦੇ ਹਾਂ, ਲੋਕਾਂ ਤੋਂ ਵੀ ਲੈ ਲੈਂਦੇ ਹਾਂ। ਪਹਿਲਾਂ ਉਹਨੇ 40 ਕਿੱਲੇ ਲਈ, 40 ਕਿੱਲੇ ਹੋਰ ਕਿਸੇ ਤੇ ਵਾਧਾ ਕਰਕੇ ਉਹਨਾਂ ਤੋਂ ਪੈਲੀ ਠੇਕੇ ਤੇ ਲੈ ਲਈ ਤੇ ਆਪਦੇ ਕੋਲੇ ਕਰ ਲਏ 90 ਕਿੱਲੇ, ਬੀਜ ਲਈ ਬਾਸਮਤੀ। ਲਓ ਜੀ ਸੱਜਣੋ, ਪੈ ਗਿਆ ਘਾਟਾ। ਕਹਿੰਦਾ 20 ਲੱਖ ਰੁਪਈਆ ਤਾਂ ਜਿਹੜਾ ਉਹਨੂੰ ਪਿਛਲਾ ਬਚਿਆ ਸੀ ਉਹ ਵਿਕ ਗਿਆ। ਕਹਿੰਦਾ ਆਉਣ ਵਾਲੀਆਂ ਜਿਹੜੀਆਂ ਚਾਰ ਪੀੜ੍ਹੀਆਂ ਵਾਸਤੇ ਉਹਨੇ ਯੱਬ ਖੜ੍ਹਾ ਕਰਤਾ, ਉਹਨੂੰ ਇੰਨੀ ਕੁ ਘਾਹ ਮਾਰ ਪਈ, ਉਹਨੂੰ ਘੱਟੋ ਘੱਟ ਵੀ 40-50 ਲੱਖ ਦਾ ਕਰਜ਼ਾਈ ਹੋ ਗਿਆ। ਕਹਿੰਦਾ ਵੀ ਤੁਹਾਡਾ ਜ਼ਿਮੀਂਦਾਰ ਐਂ ਕਰਦਾ, ਜਦੋਂ ਉਹਨੂੰ ਠੇਕੇ 'ਚੋਂ ਚਾਰ ਪੈਸੇ ਬਚ ਜਾਣ, ਜ਼ਮੀਨ 'ਚੋਂ ਚਾਰ ਪੈਸੇ ਬਚ ਜਾਣ। ਕਹਿੰਦਾ ਅਸੀਂ ਕੀ ਕਰਦੇ ਆਂ? ਕਹਿੰਦਾ ਵੀ ਸਾਨੂੰ ਕਮਾਈ ਹੋ ਗਈ, ਸਾਨੂੰ 20-22 ਲੱਖ ਰੁਪਈਆ ਸਾਲ 'ਚੋਂ ਆੜ੍ਹਤ 'ਚੋਂ ਬਚ ਗਿਆ। ਅਸੀਂ ਪਤਾ ਕੀ ਕਰਨਾ, ਸਾਨੂੰ ਪਤਾ ਨਾ ਵੀ ਇਹ ਸਾਡੇ ਕੋਲ ਪ੍ਰੋਫਿਟ ਆ, ਅਸੀਂ ਕੋਲਡ ਸਟੋਰ ਖੋਲ੍ਹਣਾ। ਕਹਿੰਦਾ ਅਸੀਂ ਇੱਕ ਕੋਲਡ ਸਟੋਰ ਖੋਲ੍ਹ ਲੈਂਦੇ ਆਂ, ਸਾਨੂੰ ਪਤਾ ਵੀ ਹੁਣ ਜੱਟ ਕੋਲੇ ਗੰਢਾ ਵੀ ਹੋਊਗਾ, ਆਲੂ ਵੀ ਹੋਊਗਾ, ਝੋਨਾ ਵੀ ਹੋਊਗਾ, ਕਣਕ ਵੀ ਹੋਊਗਾ, ਬਾਸਮਤੀ ਵੀ ਹੋਊਗੀ। ਜੇਕਰ ਸਾਨੂੰ ਪਤਾ ਲੱਗ ਜੇ ਵੀ ਆਉਣ ਵਾਲੇ ਸਮੇਂ 'ਚ ਆਹ ਚੀਜ਼ ਦਾ ਰੇਟ ਬਹੁਤ ਵਧਣ ਵਾਲਾ, ਜਿਵੇਂ ਕਿ ਗੰਢਿਆਂ ਦਾ ਹੁੰਦਾ, ਅਸੀਂ ਕੀ ਕਰਦੇ ਆਂ ਵੀ ਤੁਹਾਡੇ ਤੋਂ ਲੈ ਕੇ 4-4, 5-5 ਰੁਪਈਏ ਜਾਂ 10-10 ਰੁਪਈਏ ਕਿਲੋ ਗੰਢੇ ਅਸੀਂ ਆਪਦੇ ਕੋਲਡ ਸਟੋਰ 'ਚ ਲਾ ਦਿੰਨੇ ਆਂ। ਅਸੀਂ ਐਂ ਕਮਾਈ ਕਰਦੇ ਆਂ, ਕੋਲਡ ਸਟੋਰ 'ਚ ਅਸੀਂ ਦਾਖਲ ਕਰ ਦਿੰਨੇ ਆਂ, ਜਮ੍ਹਾਂ ਕਰ ਦਿੰਨੇ ਆਂ, ਸਿਰਫ ਅਸੀਂ 3 ਮਹੀਨੇ ਸੰਭਾਈ ਕਰਦੇ ਆਂ। 3 ਮਹੀਨਿਆਂ ਬਾਅਦ ਉਹੀ ਗੰਢਾ ਅਸੀਂ ਦੁੱਗਣੇ ਤਿੱਗਣੇ ਭਾਵਾਂ ਤੇ ਵੇਚਦੇ ਆਂ ਤੇ ਕਰੋੜਾਂ ਰੁਪਈਆ ਕਮਾਉਣੇ ਆਂ। ਗੰਢਾ ਤੁਹਾਡਾ, ਮਿਹਨਤ ਤੁਹਾਡੀ, ਸਭ ਕੁਝ ਤੁਹਾਡਾ, ਸਿਰਫ ਅਸੀਂ ਇੱਕ ਪੈਸੇ ਲੈ ਕੇ ਖਰੀਦ ਕੇ ਆਪਦੇ ਕੋਲਡ ਸਟੋਰ ਦੇ ਵਿੱਚ ਹੀ ਲਾਉਣਾ ਤੇ ਇੱਕ ਸਾਲ ਦੇ ਵਿੱਚ ਸਾਡਾ ਕੋਲਡ ਸਟੋਰ ਵੀ ਫ੍ਰੀ ਹੋ ਜਾਂਦਾ ਤੇ ਅਸੀਂ ਉਸ ਦੇ ਵਿੱਚੋਂ ਪ੍ਰੋਫਿਟ ਵੀ ਕੱਢ ਲੈਂਦੇ।
ਅਸੀਂ ਤਾਂ ਵਾਧੇ 'ਚ। ਫਿਰ ਬਾਣੀਆ ਕਹਿੰਦਾ ਵੀ ਅਸੀਂ ਬਲੈਕ ਵੀ ਕਰਦੇ ਆਂ ਤੇ ਬਲੈਕ ਤੁਸੀਂ ਵੀ ਕਰਦੇ ਜੇ। ਬਲੈਕ ਅਸੀਂ ਵੀ ਕਰਦੇ, ਬਲੈਕ ਤੁਸੀਂ ਵੀ ਕਰਦੇ ਜੀ। ਅਸੀਂ ਬਲੈਕ ਕਿਵੇਂ ਕਰਦੇ, ਉਸ ਤੋਂ ਪਹਿਲਾਂ ਮੈਂ ਦੱਸ ਦਿੰਦਾ ਵੀ ਤੁਸੀਂ ਬਲੈਕ ਕਿਵੇਂ ਕਰਦੇ। ਮੈਂ ਕਿਹਾ ਵੀ ਦੱਸੋ। ਕਹਿੰਦਾ ਤੁਸੀਂ ਬਲੈਕ ਕਰਦੇ ਜੇ ਚਿੱਟਾ, ਫੀਮ, ਪੋਸਤ, ਗੋਲੀਆਂ। ਤੁਸੀਂ ਬਲੈਕ ਕਰਦੇ ਜੇ ਇਹਦੀ, ਇਹਦੇ 'ਚ ਕੋਈ ਕਾਮਯਾਬ ਵੀ ਹੋ ਜਾਂਦਾ, ਮੈਂ ਨਹੀਂ ਕਹਿੰਦਾ ਸਾਰੇ ਮਾਰ ਖਾਂਦੇ, ਪਰ 99.9% ਤੁਹਾਡੇ ਲੋਕ ਘਾਟਾ ਖਾਂਦੇ ਇਹਦੇ ਵਿੱਚ। ਕਹਿੰਦਾ ਵੀ ਜਿਹੜੇ ਪੈਸੇ ਤੁਹਾਨੂੰ ਬਚ ਜਾਂਦੇ ਆ, ਜਿੱਦਣ ਤੁਸੀਂ ਬਲੈਕ ਕਰਦੇ ਫੜੇ ਜਾਂਦੇ ਹੋ, ਉਦਣ ਤੁਸੀਂ ਚੌਗਣੇ ਦੇ ਕੇ ਜਾਨ ਛਡਾਉਣੇ ਹੋ, ਨਾਲੇ ਹੁੰਦੀ ਤੁਹਾਨੂੰ 20 ਸਾਲ ਦੀ ਸਜ਼ਾ, ਤੇ ਤੁਸੀਂ ਫਿਰ 10-12 ਸਾਲ ਪਿੱਛੇ ਜਾ ਵੜਦੇ ਹੋ, ਕਰਜ਼ਾਈ ਹੋ ਜਾਂਦੇ ਹੋ ਤੇ ਜ਼ਮੀਨ ਵੇਚ ਦਿੰਦੇ ਹੋ। ਕਹਿੰਦਾ ਬਲੈਕ ਅਸੀਂ ਵੀ ਕਰਦੇ ਆਂ। ਅਸੀਂ ਬਲੈਕ ਨਾ ਤਾਂ ਚਿੱਟੇ ਦੀ ਕਰੀਏ, ਨਾ ਪੋਸਤ ਦੀ ਕਰੀਏ, ਨਾ ਫੀਮ ਦੀ ਕਰੀਏ। ਅਸੀਂ ਬਲੈਕ ਪਤਾ ਕਾਹਦੀ ਕਰਦੇ? ਅਸੀਂ ਕਰ ਲਈ ਦਾਲਾਂ ਦੀ ਬਲੈਕ, ਗੰਢਿਆਂ ਦੀ ਬਲੈਕ, ਬਾਸਮਤੀ ਦੀ ਬਲੈਕ, ਕਣਕ ਦੀ ਬਲੈਕ। ਜਿਵੇਂ ਹੁਣ ਬਾਸਮਤੀ ਦਾ ਰੇਟ ਆ, ਹਨਾ, ਜੇ ਸਾਨੂੰ ਪਤਾ ਲੱਗੇ 4500, ਅਸੀਂ ਜੱਟ ਤੋਂ 4000 ਨੂੰ ਲੈ ਕੇ ਰੱਖ ਲਈ, ਦੋ ਕੁ ਦਿਨ ਆਪਦੇ ਕੋਲੇ ਰੱਖੀ, ਅਗਲੇ ਦਿਨ 500 ਪ੍ਰੋਫਿਟ ਕੱਢ ਕੇ ਵੇਚ ਲਈ। ਜੇ ਅਸੀਂ ਬਲੈਕ ਕਰੀਏ, ਵੈਸੇ ਸਾਡੇ ਬਹੁਤ ਘੱਟ ਬੰਦੇ ਇਹੋ ਜਿਹੇ ਆ, ਪਰ ਅਸੀਂ ਕਰਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ 'ਚ ਕਾਣੂ ਆ। ਬਾਣੀਏ ਨੇ ਸਿੱਧੀ ਗੱਲ ਮੂੰਹ ਤੇ ਮਾਰੀ ਯਾਰ। ਕਹਿੰਦਾ ਬਾਈ ਦੀ ਵੇ ਅਸੀਂ ਦਾਲਾਂ ਦੀ ਬਲੈਕ ਕਰਦੇ ਫੜੀਏ ਜਾਈਏ, ਜਿਵੇਂ ਛੋਲਿਆਂ ਦੀ ਦਾਲਾਂ ਅਸੀਂ ਸਟੋਰ ਕਰ ਲਈਏ, ਦੂਜੀਆਂ ਦਾਲਾਂ ਅਸੀਂ ਸਟੋਰ ਕਰਕੇ ਨਜਾਇਜ਼ ਤਰੀਕੇ ਨਾਲ ਅਗਾਂਹ ਮਹਿੰਗੇ ਭਾਅ ਤੇ ਵੇਚੀਏ, ਕਿਉਂਕਿ ਦਾਲਾਂ ਰਹਿੰਦੀਆਂ ਤਾਂ ਹੈ ਨਹੀਂ ਵਿਕਣ ਨੂੰ, ਵਿਕਣੀਆਂ ਹੀ ਵਿਕਣੀਆਂ। ਉਹ 'ਚ ਅਸੀਂ ਜੇਕਰ ਬਲੈਕ ਕਰਦੇ ਫੜੇ ਜਾਈਏ ਤਾਂ ਸਾਡਾ ਵੱਧ ਤੋਂ ਵੱਧ ਲਾਇਸੈਂਸ ਕੈਂਸਲ ਹੁੰਦਾ। ਜਿਵੇਂ ਕਿ ਰੁਪਈਆ ਆੜ੍ਹਤ ਲਾ ਲੈਂਦੇ, ਰੁਪਈਆਂ ਦਾ ਇੰਸਪੈਕਟਰ ਦਾ ਲਾ ਲੈਂਦੇ, ਐਵੇਂ ਖਰਚੇ ਪਾ ਦਿੰਦੇ ਆ। ਜੇਕਰ ਪਤਾ ਵੀ ਲੱਗ ਜੇ ਮਾਰਕੀਟ ਕਮੇਟੀ ਨੂੰ ਤਾਂ ਸਾਡਾ ਵੱਧ ਤੋਂ ਵੱਧ ਲਾਇਸੈਂਸ ਕੈਂਸਲ ਹੁੰਦਾ। ਲਾਇਸੈਂਸ ਹੋਇਆ ਮੇਰਾ ਕੈਂਸਲ, ਅਗਾਂਹ ਮੇਰਾ ਪੁੱਤ ਤਾਂ ਜਿਉਂਦਾ। ਮੈਂ ਕੀ ਕਰਦਾ, ਮੇਰਾ ਅੱਜ ਕੈਂਸਲ ਹੋ ਗਿਆ, ਅਗਲੇ ਦਿਨ ਆਪਦੇ ਪੁੱਤ ਦੇ ਨਾਂ ਤੇ ਲਾਇਸੈਂਸ ਲੈ ਕੇ ਉਹੀ ਦੁਕਾਨ ਦਾ ਨਾਂ ਬਦਲ ਕੇ ਸਾਡਾ ਕੰਮ ਰਿੜਦਾ ਹੋ ਜਾਂਦਾ। ਤੁਸੀਂ ਬਲੈਕ ਕਰਕੇ ਜੇਲ੍ਹ 'ਚ ਗਏ ਚਲੇ ਜੇ, ਹੁਣ 20 ਸਾਲ ਤੁਸੀਂ ਵੇਟ ਕਰੋਗੇ, ਬਾਅਦ 'ਚ ਫਿਰ ਆਉਂਗੇ। ਅਸੀਂ ਬਲੈਕ ਕਰਕੇ ਅਗਲੇ ਦਿਨ ਹੀ ਦੁਕਾਨ ਖੋਲ੍ਹ ਲੈਂਦੇ। ਅਸੀਂ ਦੋਸਤੋ ਐਂ ਕਰਦੇ। ਦੂਜਾ ਕਹਿੰਦਾ ਤੁਹਾਡੀ ਜ਼ਬਾਨ ਬੜੀ ਮਾੜੀ ਆ ਜੱਟੋ, ਤੁਹਾਡੀ ਜ਼ਬਾਨ ਬੜੀ ਮਾੜੀ ਆ। ਬਾਣੀਆ ਕਹਿੰਦਾ ਮੂੰਹ ਤੇ, ਕਹਿੰਦਾ ਜੇਕਰ ਤੁਹਾਡੇ ਕੋਈ ਮਜ਼੍ਹਬੀ ਸਿੰਘ ਸੀਰੀ ਲੱਗਿਆ, ਤੁਸੀਂ ਉਹਨੂੰ ਚੂੜੇ ਤੋਂ ਬਕਾਇਦਾ ਨਹੀਂ ਬੋਲਣਾ। ਉਹਨੇ ਕਿਹਾ, ਮਜ਼੍ਹਬੀ ਆ ਰਿਹਾ, ਭੈਣ ਦੇਣੇ ਦੇ ਪੱਠੇ ਪਾ ਆਣ ਕੇ, ਉਹ ਚੂੜੇ ਆਣ ਕੇ ਪੱਠੇ ਪਾ ਸਾਡੇ, ਭੈਣ ਦੇਣਾ ਨਾ ਇਹਦਾ, ਅੱਛਾ ਸੁੱਤਾ ਪਿਆ ਭੈਣ ਚੋ, ਘਰੇ ਟਾਈਮ ਨਾਲ ਨਹੀਂ ਆਇਆ ਤੂੰ। ਸਾਡੇ ਕੀ ਕਰਦੇ, ਸਾਡੇ ਜੇ ਕੋਈ ਮਜ਼੍ਹਬੀ ਸਿੰਘ ਲੱਗਿਆ ਹੋਵੇ ਨਾ, ਅਸੀਂ ਉਹਨੂੰ ਨਾਂ ਤੋਂ ਬੁਲਾਉਣਾ। ਜੇਕਰ ਸਾਡੇ ਕੋਈ ਮਜ਼੍ਹਬੀ ਸਿੰਘ ਸੋਨੂ ਨਾਂ ਦਾ ਲੱਗਣਾ, ਉਹ ਸੋਨੂ ਭੱਜ ਕੇ ਉਰੇ ਪੁੱਤ, ਆਹ ਕੰਮ ਕਰ, ਆ ਮੇਰਾ ਸ਼ੇਰ ਕੰਮ ਕਰ, ਦਬ ਦਬ, ਆ ਜਾ, ਆ ਜਾ, ਆ ਜਾ। ਅਸੀਂ ਵਰਚਾ ਕੇ ਉਸ ਬੰਦੇ ਤੋਂ ਕੰਮ ਲੈ ਲੈਣਾ। ਤੁਸੀਂ ਉਹਨੂੰ ਸਾਰੀ ਉਮਰ ਹੀ ਗਾਲਾਂ ਕੱਢਦੇ ਰਹਿੰਦੇ ਜੀ, ਤੁਹਾਡੀ ਜ਼ਬਾਨ ਮਾੜੀ। ਪਹਿਲਾ ਕੰਮ ਤੁਸੀਂ ਆਪਦੀ ਜ਼ਬਾਨ ਸੁਧਾਰੋ, ਦੂਜਾ ਕੰਮ ਕਿਸੇ ਤੇ ਵਾਧਾ ਨਾ ਕਰੋ।
ਵੇਖਿਆ ਕਰੋ ਵੀ ਸਾਨੂੰ ਕਿਹੜੇ ਕੰਮ 'ਚ ਪ੍ਰੋਫਿਟ ਆ, ਕਿਹੜੇ ਕੰਮ 'ਚ ਲਾਸ ਆ, ਉਹ ਕੰਮ ਕਰੋ। ਰਿਸਕ ਵਾਲਾ ਤਾਂ ਕੰਮ ਜਮਾਂ ਹੀ ਨਾ ਕਰੋ ਜਿਹੜਾ ਕਿ ਤੁਸੀਂ ਠੇਕੇ ਲੈ ਕੇ ਕਰਦੇ ਜੀ। ਹਾਂ, ਠੇਕਾ ਲਓ, ਘੱਟੋ ਘੱਟ ਵੀ ਤੁਸੀਂ ਇਹ ਮਿੱਥ ਕੇ ਚੱਲੋ ਵੀ ਤੁਹਾਨੂੰ ਜੇਕਰ ਇੰਨਾ ਇੰਨਾ ਨਾ ਹੁੰਦਾ ਨਾ ਤੇ ਤੁਹਾਨੂੰ 20,000 ਰੁਪਇਆ ਕਿੱਲਾ ਪ੍ਰੋਫਿਟ ਹੋਣਾ ਜ਼ਰੂਰੀ ਆ, ਇਹ ਮਿੱਥ ਕੇ ਚੱਲੋ। ਚੌਥਾ, ਵਾਹੀ ਦੇ ਨਾਲ ਨਾਲ ਇੱਕ ਬਿਜ਼ਨਸ ਜ਼ਰੂਰ ਕਰੋ, ਠੀਕ ਹੈ ਕਿ ਨਹੀਂ? ਜੇਕਰ ਤੁਹਾਡੇ ਕੋਲੇ 50-60 ਕਿੱਲੇ ਆ ਨਾ, ਤੁਸੀਂ ਆਲੂ ਗੰਢੇ ਲਾ ਲਏ ਆ ਤੇ ਤੁਸੀਂ ਵੀ ਕੋਲਡ ਸਟੋਰ ਖੋਲ੍ਹ ਸਕਦੇ ਜੇ। ਆਪਾਂ ਵੱਡੀਆਂ ਵੱਡੀਆਂ ਗੱਡੀਆਂ ਲੈ ਸਕਦੇ ਜੇ, ਵੱਡੀਆਂ ਵੱਡੀਆਂ ਕੋਠੀਆਂ ਛੱਤ ਸਕਦੇ ਆ ਤੇ ਵੱਡਾ ਵੱਡਾ ਕੋਲਡ ਸਟੋਰ ਨਹੀਂ ਛੱਤ ਸਕਦੇ? ਕੋਲਡ ਸਟੋਰ ਖੋਲ੍ਹ ਲਓ 50-50, 60-60 ਕਿੱਲੇ ਵਾਲਿਓ, ਬਾਸਮਤੀ ਸਟੋਰ ਕਰਕੇ ਰੱਖ ਲਓ, ਆਲੂ ਸਟੋਰ ਕਰਕੇ ਰੱਖ ਲਓ, ਗੰਢਾ ਸਟੋਰ ਕਰਕੇ ਰੱਖ ਲਓ, ਤੁਸੀਂ ਮਹਿੰਗੇ ਭਾਅ ਦੇ ਵੇਚ ਲਓ। ਪਰ ਨਹੀਂ, ਆਪਾਂ ਕੀ ਕਰਨਾ, ਜਿੱਦਣ ਚਾਰ ਪੈਸੇ ਬਚ ਗਏ ਜਾਂ ਤਾਂ ਆਪਾਂ ਠੇਕਾ ਵਧਾ ਦੇਣਾ, ਜਾਂ ਆਪਾਂ ਕੋਈ ਮਹਿੰਗੀ ਗੱਡੀ ਲੈ ਆਉਣੀ, ਤੇ ਜਾਂ ਕੋਈ ਵਿਆਹ ਤਿਉਹਾਰ ਰੱਖ ਲੈਣਾ ਤੇ ਜਿਹਦੇ ਤੇ ਲੱਖਾਂ ਕਰੋੜਾਂ ਰੁਪਈਆ ਉਡਾ ਦੇਣਾ। ਐਂ ਹੀ 20, 25, 30 ਹਜ਼ਾਰ ਰੁਪਈਆ ਤਾਂ ਆਪਾਂ ਡਾਂਸਰਾਂ ਉੱਤੋਂ ਦੀ ਉਡਾ ਦੇਣਾ। ਕੰਮ ਆਪਾਂ ਕਰਨਾ ਨਹੀਂ, ਬੋਲਣਾ ਆਪਾਂ ਚਾਹੀਦਾ ਨਹੀਂ। ਕਈ ਬੰਦੇ ਚੱਜਦੇ ਹੈਗੇ ਆ, ਬਹੁਤ ਸਾਰੇ ਬੰਦੇ ਇਹੋ ਜਿਹੇ।